ਮੱਤ ਤੇ ਪੜਦਾ ਵੀਡੀਓ ਜਿਵੇਂ ਤੁਸੀਂ ਦੇਖਿਆ ਹੈ ਕਿ ਕਰਨ ਆਪਣੀ ਮੰਮੀ ਨੂੰ ਕਹਿ ਰਿਹਾ ਹੈ ਕਿ ਮੰਮੀ, ਮੈਂ ਵੀ ਚਾਚੂ ਦੀ ਤਰ੍ਹਾਂ ਹੀ ਵਿਆਹ ਕਰਵਾਵਾਂਗਾ, ਤਾਂ ਕ- ਸੰਦੀਪ ਉਸ ਨੂੰ ਗੁੱਸੇ ਹੁੰਦੀ ਹੈ ਤੇ ਉਸ ਨੂੰ ਸਮਝਾਉਂਦੀ ਵੀ ਹੈ ਕਿ ਚਾਚੂ ਦੀ ਤਰ੍ਹਾਂ ਕੋਈ ਵੀ ਕੰਮ ਨਹੀਂ ਕਰਨਾ, ਅਜੇ ਤੂੰ ਛੋਟਾ ਹੈ। ਤੇ ਦੂਜੇ ਪਾਸੇ ਪ੍ਰੀਤ ਆਪਣੀ ਮੰਮੀ ਨਾਲ ਗੱਲਾਂ ਕਰ ਰਹੀ ਹੈ ਕਿ ਸੰਦੀਪ ਤੇ ਵੀਰ ਜੀ ਨੇ ਮੈਨੂੰ ਇੱਕ ਵਾਰ ਵੀ ਨਹੀਂ ਬੁਲਾਇਆ, ਕਿ ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਮੈਂ ਘਰ ਆਈ ਹਾਂ। ਤਾਂ ਉਸ ਦੀ ਮੰਮੀ ਕਹਿੰਦੀ ਹੈ ਕਿ ਜੋ ਅਮ, ਕਵਲ ਹੈ ਉਹ ਮਿਲ ਦੇ ਵਿੱਚ ਗਿਆ ਹੋਇਆ ਹੈ ਤੇ ਸੰਦੀਪ ਸੁੱਤੀ ਪਈ ਹੈ। ਤਾਂ ਉਸ ਟਾਈਮ ਉਹ ਕਹਿ ਰਹੀ ਹੈ ਕਿ ਮੈਨੂੰ ਤਾਂ ਵਿੱਕੀ ਨੇ ਕਿਹਾ ਸੀ ਕਿ ਮ, ਵੀਰ ਜੀ ਅ, ਸਰਕਾਰੀ ਨੌਕਰੀ ਲੱਗੇ ਹਨ। ਫਿਰ ਇੱਕਦਮ ਆ ਕੇ ਵਿੱਕੀ ਗੇਮ ਪਲਟ ਦਿੰਦਾ ਹੈ ਤੇ ਝੂਠ ਬੋਲਣ ਲੱਗ ਜਾਂਦਾ ਹੈ। ਤੇ ਉਸੇ ਵਕਤ ਸੰਦੀਪ ਫਿਰ ਬਾਹਰ ਆਉਂਦੀ ਹੈ ਤੇ ਉਹਨਾਂ ਨੂੰ ਕਹਿੰਦੀ ਹੈ ਕਿ ਮੰਮੀ, ਪਰ ਉਸ ਦੀ ਮੰਮੀ ਕਹਿੰਦੀ ਹੈ ਕਿ ਤੂੰ ਇੱਥੇ ਹੀ ਗੱਲ ਦੱਸ। ਉਹ ਕਹਿੰਦੀ ਹੈ ਕਿ ਪ੍ਰੀਤ ਸੁਣ ਲਏਗੀ ਮੇਰੀ ਗੱਲ, ਇੱਥੇ ਹੀ ਸੁਣ, ਅੰਦਰ ਆਓ, ਮੈਂ ਇੱਥੇ ਗੱਲ ਨਹੀਂ ਕਰਨੀ। ਫਿਰ ਉਹ ਸੈਂਤ ਦੇ ਨਾਲ ਉਹਨਾਂ ਨੂੰ ਅੰਦਰ ਲੈ ਕੇ ਜਾਂਦੀ ਹੈ। ਜਦੋਂ ਉਹ ਅੰਦਰ ਲੈ ਕੇ ਜਾਣ ਹੀ ਲੱਗਦੀ ਹੈ ਤਾਂ ਉਸੇ ਟਾਈਮ ਹੀ ਉੱਥੇ ਅਮ, ਕਵਲ ਆ ਜਾਂਦਾ ਹੈ ਤੇ ਉਹਨਾਂ ਨੂੰ ਬੋਲਣ ਲੱਗ ਜਾਂਦਾ ਹੈ। ਦੋਨੇ ਜਾਣੇ ਅੰਦਰ ਬਹਿ ਕੇ ਗੱਲਾਂ ਬਾਤਾਂ ਕਰਦੇ ਆ ਤੇ ਸਮਝਾਉਂਦੇ ਆ, ਪਰ ਵਿੱਕੀ ਤੇ ਉਸ ਦੀ ਮੰਮੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ। ਫਿਰ ਉਸੇ ਵਕਤ ਅ, ਕਵਲ ਵੀ ਬਹੁਤ ਅ, ਸਮਝਾਉਣ ਲੱਗਦਾ ਏ ਵਿੱਕੀ ਨੂੰ, ਪਰ ਵਿੱਕੀ ਦੇ ਕੰਨ ਤੇ ਜੂੰ ਨਹੀਂ ਸਰਕਦੀ। ਤੇ ਫਿਰ ਸੰਦੀਪ ਕਹਿ ਦਿੰਦੀ ਹੈ ਕਿ ਅਸੀਂ ਤੁਹਾਡਾ ਖਰਚਾ ਨਹੀਂ ਚੱਕ ਸਕਦੇ, ਰੋਟੀ ਅੱਡੋ ਅੱਡ ਕਰ ਲਓ, ਚੁੱਲ੍ਹੇ ਅੱਡੋ ਅੱਡ ਕਰ ਲਓ। ਫਿਰ ਕ- ਕਵਲ ਕਹਿੰਦਾ ਕਿ ਅਸੀਂ ਬਾਹਰ ਕਿੱਥੇ ਜਾ ਕੇ ਰਵਾਂਗੇ? ਫਿਰ ਸੰਦੀਪ ਕਹਿੰਦੇ ਕਿ ਆਪਾਂ ਇੱਥੇ ਹੀ ਰਵਾਂਗੇ, ਪਰ ਅ, ਚੁੱਲ੍ਹੇ ਅੱਡੋ ਅੱਡ ਕਰੋ, ਮੈਂ ਰੋਟੀ ਨਹੀਂ ਪਕਾਉਣੀ। ਤੇ ਦੂਜੇ ਪਾਸੇ ਪ੍ਰੀਤ ਦੀ ਮੰਮੀ ਦਾ ਰੋ ਰੋ ਕੇ ਬੁਰਾ ਹਾਲ ਆ, ਜਿਸ ਦੀ ਜਵਾਨ ਧੀ ਘਰੋਂ ਭੱਜ ਜੇ ਉਸ ਦਾ ਕੀ ਹਾਲ ਹੁੰਦੇ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਉਸ ਦੀ ਮੰਮੀ ਉਸ ਨੂੰ ਯਾਦ ਕਰਕੇ ਰੋਂਦੀ ਹੈ ਕਿ ਮੇਰੀ ਧੀ ਇਹ ਹਾਲਤ ਦੇਖ ਕੇ ਮੇਰੀ ਨੇ ਤਾਂ ਰੋ ਰੋ ਕੇ ਹੀ ਮਰ ਜਾਣਾ ਸੀ, ਪਰ ਅਜੇ ਉਹਨੂੰ ਮੇਰੀ ਕੋਈ ਫਿਕਰ ਨਹੀਂ ਹੈਗੀ। ਫਿਰ ਦੂਜੇ ਪਾਸੇ ਪ੍ਰੀਤ ਦੀ ਸੱਸ ਉਸ ਨੂੰ ਕਹਿੰਦੀ ਹੈ ਕਿ ਤੂੰ ਫਿੱਕੇ ਕੱਪੜੇ ਨਾ ਪਾਇਆ ਕਰ। ਫਿਰ ਉਹ ਪ੍ਰੀਤ ਜਾਂਦੀ ਹੈ ਅੰਦਰ ਤੇ ਫਿਰ ਉਹ ਆ ਦੂਸਰੇ ਕੱਪੜੇ, ਅਹ ਗੂੜ੍ਹੇ ਰੰਗ ਦੇ ਕੱਪੜੇ ਫਿਰ ਉਸ ਨੂੰ ਉਸ ਦੀ ਮੰਮੀ ਪਾਉਣ ਲਈ ਕਹਿੰਦੀ ਹੈ। ਤੇ ਫਿਰ ਪ੍ਰੀਤ ਜਦੋਂ ਅੰਦਰ ਜਾਂਦੀ ਹੈ ਤੇ ਫਿਰ ਉਹ ਗੂੜ੍ਹੇ ਕੱਪੜੇ ਅੰਦਰੋਂ ਪਾ ਕੇ ਬਾਹਰ ਆਉਂਦੀ ਹੈ। ਫਿਰ ਉਸ ਤੋਂ ਬਾਅਦ ਅ, ਜਦੋਂ ਇਹ ਗੱਲ ਹੋ ਜਾਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਜਦੋਂ ਅ, ਉਹਨਾਂ ਦੀ ਇੱਕ ਗੁਆਂਢਣ ਆ ਜਾਂਦੀ ਹੈ, ਜੋ ਕਿ ਲੋਕੀ ਸਵਾਦ ਹੀ ਲੈਂਦੇ ਹੁੰਦੇ ਆ, ਤੇ ਉਹਨਾਂ ਦੀ ਗੁਆਂਢਣ ਬਹੁਤ ਚੰਗਾ ਮਾੜਾ ਬੋਲਦੀ ਹੈ ਵਿੱਕੀ ਨੂੰ ਤੇ ਪ੍ਰੀਤ ਨੂੰ, ਬਹੁਤ ਗੱਲਾਂ ਕਰਦੀ ਹੈ। ਤੇ ਫਿਰ ਕਵਲ ਆ ਕੇ ਕਹਿੰਦਾ ਹੈ ਕਿ ਲੋਕਾਂ ਨੂੰ ਆਪ ਮੌਕਾ ਦਿੱਤਾ, ਲੋਕ ਤਾਂ ਗੱਲਾਂ ਕਰਨਗੇ ਹੀ, ਸਵਾਦ ਲੈਣਗੇ ਹੀ। ਫਿਰ ਉਸ ਤੋਂ ਬਾਅਦ ਉਸ ਦੀ ਮੰਮੀ ਕਹਿੰਦੀ ਹੈ ਕਿ ਜੋ ਤੁਸੀਂ ਘਰ ਦੇ ਗੱਲਾਂ ਕਰ ਰਹੇ ਹੋ ਤੇ ਬਾਹਰ ਤਾਂ ਲੋਕਾਂ ਨੇ ਗੱਲਾਂ ਕਰਨੀਆਂ ਹੀ ਆ। ਤੇ ਇਹ ਕਹਿ ਕੇ ਕਵਲ ਬਾਹਰ ਚਲਾ ਜਾਂਦਾ ਹੈ। ਤੇ ਉਸ ਤੋਂ ਬਾਅਦ ਜੋ ਜਿਸ ਨੇ ਵੀ ਪ੍ਰੀਤ ਦਾ ਰਿਸ਼ਤਾ ਕਰਵਾਇਆ ਹੁੰਦਾ, ਜੀਤਾਂ ਦੀ ਭੈਣ ਯਾਨੀ ਕਿ ਦਵਿੰਦਰ ਤੇ ਅ, ਗੌਰਵ ਉੱਥੇ ਆ ਜਾਂਦੇ ਆ ਤੇ ਉਸ ਨੂੰ ਕਹਿੰਦੇ ਆ ਕਿ ਮੈਨੂੰ ਮੁੰਡੇ ਵਾਲਿਆਂ ਨੇ ਭੇਜਿਆ ਏ ਕਿ ਜਾ ਦੇਖ ਕੇ ਆ ਕਿੰਨੀਆਂ ਕੁ ਤਿਆਰੀਆਂ ਹੋਈਆਂ। ਉਹਨਾਂ ਨੂੰ ਵਿਆਹ ਦੀ ਬਹੁਤ ਹੀ ਜ਼ਿਆਦਾ ਅ, ਕਾਹਲੀ ਹੈ, ਪਰ ਜੀਤਾ ਤੇ ਸੋਨੂੰ ਉਸ ਨੂੰ ਬੈਠ ਕੇ ਗੱਲ ਸਮਝਾਉਂਦੇ ਆ ਤੇ ਉਸ ਨੂੰ ਵੀ ਬਹੁਤ ਬੁਰਾ ਲੱਗਦਾ। ਫਿਰ ਉਹ ਕਹਿੰਦੀ ਹੈ ਕਿ ਮੈਂ ਕਿੱਥੇ ਮੂੰਹ ਲਗਾਵਾਂ, ਮੇਰੀ ਸਹੁਰਿਆਂ 'ਚ ਵੀ ਬੇਇੱਜ਼ਤੀ ਹੋਊਗੀ ਤੇ ਮੇਰੀ ਮੁੰਡੇ ਵਾਲਿਆਂ ਵੱਲੋਂ ਵੀ ਬੇਇੱਜ਼ਤੀ ਹੋਊਗੀ। ਪਰ ਉਹ ਬਹੁਤ ਹਾੜੇ ਕੱਢਦੇ ਆ, ਅਖੀਰ ਨੂੰ ਉਹ ਸਮਝਾਉਣ ਲੱਗ ਜਾਂਦੇ ਆ ਦਵਿੰਦਰ ਨੂੰ। ਸੋਨੂੰ ਵੀ ਬਹੁਤ ਗੱਲਾਂ ਕਰਦਾ ਕਿ ਮੇਰੀ ਤੇ ਮੇਰੀ ਭੈਣ ਦੇ ਵਿੱਚ ਕੋਈ ਨਹੁੰ ਨਹੀਂ ਕੁੱਬਦਾ ਸੀ, ਪਰ ਇਹ ਸਾਨੂੰ ਵੀ ਨਹੀਂ ਪਤਾ ਕਿਵੇਂ ਹੋ ਗਿਆ।